ਸਨ 1980-90 ਦੇ ਦਹਾਕੇ ਦੌਰਾਨ ਪੰਜਾਬ ਅੰਦਰ ਮਨੁੱਖੀ ਅਧਿਕਾਰਾਂ ਦਾ ਜੋ ਵੀ ਘਾਣ ਹੋਇਆ, ਉਸ ਤੋਂ ਪੂਰੀ ਦੁਨੀਆ ਜਾਣੂ ਹੈ। ਸਿੱਖਾਂ ਦੇ ਘਰਾਂ ਦੀਆਂ ਕੰਧਾਂ ਉੱਤੇ ਲਟਕਦੀਆਂ ਨੌਜਵਾਨਾਂ ਦੀਆਂ ਤਸਵੀਰਾਂ ਅਤੇ ਕਈ ਹਾਲੇ ਵੀ ਆਪਣੀ ਜਵਾਨੀ ਦੇ ਸੁਨਹਿਰੇ ਸਾਲ ਜੇਲ੍ਹਾਂ ਅੰਦਰ ਬਿਤਾਉਂਦਿਆਂ ਇਨਸਾਫ ਦੀ ਮੰਗ ਕਰ ਰਹੇ ਨੇ। ਕੁਝ ਅਜਿਹੀ ਕਹਾਣੀ ਹੈ ਸਨ 1995 ਤੋਂ ਬੁੜੈਲ ਜੇਲ੍ਹ ਵਿੱਚ ਕੈਦ ਗੁਰਮੀਤ ਸਿੰਘ ਇੰਜੀਨੀਅਰ ਦੀ, ਜੋ ਆਪਣੀ ਜ਼ਿੰਦਗੀ ਦੇ 28-29 ਸਾਲ ਪਰਿਵਾਰ ਅਤੇ ਸਮਾਜ ਤੋਂ ਪਰੇ ਰਹਿ ਕੇ ਇੱਕ ਚਾਰ ਦੀਵਾਰੀ ਵਿੱਚ ਬੰਦ ਕਮਰੇ ਅੰਦਰ ਗੁਜ਼ਾਰ ਰਹੇ ਨੇ।
ਪਿਛਲੇ 28-29 ਸਾਲਾਂ ਤੋਂ ਬੁੜੈਲ ਜੇਲ੍ਹ ਵਿੱਚ ਨਜ਼ਰਬੰਦ ਸੀ ਤੇ ਹੁਣ ਜ਼ਮਾਨਤ ਦੇ ਉੱਤੇ ਆਇਆ ਹੋਇਆ।
ਭਾਵੇਂ ਕਿ ਉਹ ਪੈਰੋਲ ਉੱਤੇ ਕਈ ਵਾਰ ਜੇਲ੍ਹ ਤੋਂ ਬਾਹਰ ਆਪਣੇ ਘਰ ਜ਼ਰੂਰ ਆਏ ਨੇ, ਪਰ ਭਾਈ ਸਾਹਿਬ ਦਾ ਇੰਨਾ ਲੰਬਾ ਸਮਾਂ ਜੇਲ੍ਹ ਅੰਦਰ ਰਹਿਣਾ ਪਰਿਵਾਰ ਅਤੇ ਉਹਨਾਂ ਖੁਦ ਨੂੰ ਆਰਥਿਕ ਅਤੇ ਮਾਨਸਿਕ ਹਾਲਾਤਾਂ ਨਾਲ ਜੂਝਣ ਲਈ ਮਜਬੂਰ ਕਰਦਾ ਰਿਹਾ ਹੈ।
ਇਹ Khalsaaid ਵੱਲੋਂ ਮੈਨੂੰ ਆਪਣਾ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਪਿਛਲੇ ਸਾਲ ਇਹ ਮਕਾਨ ਇਹ ਲੈ ਕੇ ਦਿੱਤੀ ਗਈ ਸੀ, ਜੋ ਫਿਲਹਾਲ ਮੈਂ ਕਿਰਾਏ ਤੇ ਦਿੱਤੀ ਹੋਈ ਤੇ ਜਿਸ ਤੋਂ ਮੇਰੀ ਆਮਦਨ ਦਾ ਸਰੋਤ ਬਣਿਆ।
Khalsaaid ਪਹਿਲੋਂ ਹੀ 1984 ਪੀੜਤ ਸ਼ਹੀਦ ਪਰਿਵਾਰਾਂ ਸਣੇ ਸਿੱਖ ਜੁਝਾਰੂਆਂ ਦੇ ਪਰਿਵਾਰਾਂ ਲਈ ਸੇਵਾਵਾਂ ਨਿਭਾ ਰਿਹਾ ਹੈ। ਇਸ ਨੇਕ ਕਾਰਜ ਵਿੱਚ Khalsaaid ਨਾਲ ਜੁੜੀਆਂ ਕੁਝ ਰੱਬੀ ਰੂਹਾਂ ਨੇ ਭਾਈ ਸਾਹਿਬ ਲਈ ਸੇਵਾ ਨਿਭਾਈ ਹੈ।
ਭਾਈ ਜਸਪਾਲ ਸਿੰਘ ਮੰਝਪੁਰ, ਉਹਨਾਂ ਦਾ ਵੱਡਾ ਯੋਗਦਾਨ ਹੈ ਤੇ ਇਹਨਾਂ ਦੇ ਰਾਹੀਂ ਭਾਈ ਗੁਲਜ਼ਾਰ ਸਿੰਘ ਐਡਮਿੰਟਨ, ਭਾਈ ਗੁਰਚਰਨ ਸਿੰਘ ਜੀ ਧਾਲੀਵਾਲ USA ਤੋਂ, ਉਹਨਾਂ ਨੇ ਵੀ ਇਹਦੇ ਵਿੱਚ ਵੱਡਾ ਸਹਿਯੋਗ ਕੀਤਾ। ਉਹਨਾਂ ਸਾਰਿਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।